ਪੁੱਤ ਮੈਨੂੰ ਵਾਪਸ ਦੇ ਦਿਓ, ਮੇਰਾ ਪੁੱਤ ਵਾਪਸ ਦੇ ਦਿਓ। ਇਹ ਮੈਂ ਕਿੰਨੀ ਤੁਹਾਡੇ ਲਈ ਕਹਿੰਦੀ, ਮੇਰਾ ਪੁੱਤ ਵਾਪਸ ਦੇ ਦਿਓ, ਜਿੱਦਾਂ ਵੀ ਹੈਗਾ ਉੱਦਾਂ ਦਾ ਦੇ ਦਿਓ। ਸਾਲ ਹੋ ਗਿਆ। ਹਾਏ, ਆਂਦੇ ਹਸਪਤਾਲ ਲੈ ਗਏ ਆ। ਅਸੀਂ ਸਾਰੀ ਰਾਤ ਉਡੀਕਾਂ ਕਰਦੇ ਰਹੇ, ਹੁਣ ਵੀ ਆਜੇ ਫੋਨ ਠੀਕ ਵਾ। ਮੇਰਾ ਪੁੱਤ ਅਜੇ ਜਵਾਨ ਹੀ ਹੋਣ ਡਿਆ ਈ। ਤੁਹਾਨੂੰ ਕਹਿੰਦੀ ਮੇਰਾ ਪੁੱਤ ਦੇ ਦੋ, ਜਿੱਦਾਂ ਦਾ ਵੀ ਹੈਗਾ ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ, ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ। ਔਰ ਰੱਬ ਨੇ ਤੇ ਜਿੰਦਾ ਨਹੀਂ ਉਹਨੂੰ ਕੀਤਾ, ਔਰ ਜਿੱਦਾਂ ਦਾ ਵੀ ਹੈਗਾ ਮੇਰੀ ਝੋਲੀ ਚ ਪਾ ਦੋ। ਪੁੱਤ ਮੈਨੂੰ ਵਾਪਸ ਦੇ ਦਿਓ, ਮੇਰਾ ਪੁੱਤ ਵਾਪਸ ਦੇ ਦਿਓ। ਇਹ ਮੈਂ ਕਿੰਨੀ ਤੁਹਾਡੇ ਲਈ ਕਹਿੰਦੀ, ਮੇਰਾ ਪੁੱਤ ਵਾਪਸ ਦੇ ਦਿਓ, ਜਿੱਦਾਂ ਵੀ ਹੈਗਾ ਉੱਦਾਂ ਦਾ ਦੇ ਦਿਓ। ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਵਾ। ਕੱਲ੍ਹ ਦਸ ਵਜੇ ਗੱਲ ਹੋਈ ਮੇਰੀ ਇੱਧਰ ਦੇ ਟਾਈਮ ਦੇ ਨਾਲ। ਚੰਗੀਆਂ ਭਲੀਆਂ ਗੱਲਾਂ ਕਰਕੇ ਕਰਨ ਡਿਆ ਸੀ ਮੇਰੇ ਨਾਲ, ਰੋਟੀ ਰੂਟੀ ਖਾਣ ਡਿਆ ਸੀਗਾ। ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ। ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਦੀ ਹੁੰਦੀ ਆ, ਪੁੱਛਦੀ ਰਹਿੰਦੀ ਹੁੰਦੀ ਕੀ ਕਰਨ ਡਿਆ ਵਾ। ਅੱਜ ਮੈਂ ਕੱਲ੍ਹ ਕੀਤਾ ਨਾ, ਮੈਨੂੰ ਰਾਤੀ ਸ਼ਾਮੀ ਸਾਢੇ ਸੱਤ ਵਜੇ ਉਹਦੇ ਮੁੰਡੇ ਦਾ ਯਾਰ ਦਾ ਫੋਨ ਆਇਆ, ਕਹਿੰਦਾ ਨੰਬਰ ਭੇਜੋ ਮੁੰਡੇ ਨਿੱਕੇ ਨੂੰ, ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ ਭੇਜ। ਆਏ ਜਦੋਂ ਉਹਨੂੰ ਮੈਸੇਜ ਕੀਤਾ ਕੀ ਗੱਲ ਹੋਈ, ਕਹਿੰਦਾ ਠੀਕ ਨਹੀਂ ਆ। ਹਾਏ, ਆਂਦੇ ਹਸਪਤਾਲ ਲੈ ਗਏ ਆ। ਅਸੀਂ ਸਾਰੀ ਰਾਤ ਉਡੀਕਾਂ ਕਰਦੇ ਰਹੇ, ਹੁਣ ਵੀ ਆਜੇ ਫੋਨ ਠੀਕ ਵਾ। ਹਾਏ, ਮੇਰੇ ਦੋ ਬੇਟੇ ਇੱਕ ਬੇਟੀ ਆ, ਵੀਹ ਸਾਲ ਦਾ ਹੀਗਾ ਜੇ ਤੇ ਮੇਰਾ ਪੁੱਤ ਅਜੇ ਜਵਾਨ ਹੀ ਹੋਣ ਡਿਆ ਈ। ਤੁਹਾਨੂੰ ਕਹਿੰਦੀ ਮੇਰਾ ਪੁੱਤ ਦੇ ਦੋ, ਜਿੱਦਾਂ ਦਾ ਵੀ ਹੈਗਾ ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ, ਮੇਰਾ ਪੁੱਤ ਮੇਰੀ ਝੋਲੀ ਚ ਪਾ ਦੋ। ਔਰ ਰੱਬ ਨੇ ਤੇ ਜਿੰਦਾ ਨਹੀਂ ਉਹਨੂੰ ਕੀਤਾ, ਔਰ ਜਿੱਦਾਂ ਦਾ ਵੀ ਹੈਗਾ ਮੇਰੀ ਝੋਲੀ ਚ ਪਾ ਦੋ।
ਮੇਰਾ ਨਾਮ ਅਜੀਤ ਸਿੰਘ ਜੀ।
ਹਾਂਜੀ।
ਸਰ, ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਉਸ ਦੀ ਮ੍ਰਿਤਕ ਦੇ ਆਹ ਸਾਰਾ ਕੁਝ ਮੰਨ ਲਓ ਦੇਖਦੇ ਹਾਂ, ਇਨ- ਇਹਨਾਂ ਦੇ ਹਾਲਾਤ ਦੇਖਦੇ ਹਾਂ, ਇੱਥੇ ਇਹਨਾਂ ਦੇ ਨਿਵਾਸ ਸਥਾਨ ਪਿੰਡ ਧਾਰੀਵਾਲ ਭੋਜਾ ਵਿਖੇ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ। ਇਸ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ। ਤਕਰੀਬਨ ਸੱਤਰ ਪਝੱਤਰ ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਤਲਬ ਗਿਆ ਸੀ। ਹੁਣ ਹਾਲਤ ਬਹੁਤ ਹੀ ਤਰਸਯੋਗ ਤੁਸੀਂ ਦੇਖ ਹੀ ਰਹੇ ਸਾਰੇ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ।
ਹਜੇ ਸਰ ਕੁਝ ਕਨਫਰਮ ਨਹੀਂ ਹੋਣ ਡਿਆ ਹੁਣ, ਹਜੇ heart attack ਹੀ ਦੱਸਿਆ ਜਾ ਰਿਹਾ ਵੀ ਉਹਨੂੰ heart attack ਹੋਇਆ ਹੈ। ਅਜੇ ਕੁਝ ਕਨਫਰਮ ਨਹੀਂ ਗਾ ਵੀ ਕਿੱਦਾਂ ਡੈਥ ਹੋਈ ਉਹਦੀ। ਸਰ ਕੋਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ, ਹਾਂਜੀ, ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ। ਸਰ ਬਹੁਤ ਮਾੜਾ ਹੈ, ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲ ਆ, ਮਾਤਾ ਜੀ ਦਾ ਬਹੁਤ ਮਾੜਾ ਹਾਲ ਆ। ਮੈਂ ਐਨ ਆਰ I ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਿਆਉਣ 'ਚ ਮਦਦ ਕੀਤੀ ਜਾ ਸਕਦੀ ਸਾਰੇ ਕਰਨ। ਕੋਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗ ਆ ਵੀ ਇਹ ਉਹਦੀ ਡੈੱਡ ਬੋਡੀ ਇੰਡੀਆ ਲਿਆਂਦੀ ਜਾਵੇ।